ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਹੋਏ ਆ ਜੀ ਖੇਤ 'ਚ ਸਵਾਹ ਖੰਡਾਉਣ, ਜਿਹੜੀਆਂ ਢੇਰੀਆਂ ਲੱਗੀਆਂ ਹੋਈਆਂ ਸੀ ਤੇ ਹਲੇ ਆ ਵੀ ਰਹੀ ਆ, ਨਾਲ ਹੁੰਦੀ ਖੰਡਾਈ ਜਾਂਦੇ ਆ। ਬਾਕੀ ਜਿੰਨੀਆਂ 2-3 ਦਿਨ ਦੀਆਂ ਟਰਾਲੀਆਂ ਪਈਆਂ ਸੀ, ਉਹ ਸਾਰਾ ਖੰਡਾਤਾ ਆਪਾਂ। ਹੁਣ ਖੇਤ 'ਚ ਜਿੱਥੇ ਤੱਕ ਸਵਾਹ ਮੰਨ ਲਓ ਗਈ ਨਹੀਂ, ਸੁਹਾਗੇ ਨਾਲ ਖੰਡਾਈ ਆ ਆਪਾਂ। ਕਰਾਹ ਤਾਂ ਨਹੀਂ ਪਾਇਆ ਹੈਗਾ, ਉਹਨੇ ਟੋਏ ਪਾ ਦੇਣੇ ਸੀ, ਨਾਲ ਮਿੱਟੀ ਆਉਂਦੀ ਆ। ਤੇ ਪਟਾਈ ਦਾ ਕੰਮ ਵੀ ਚੱਲਦਾ ਉੱਧਰ। ਤੇ ਮੌਸਮ ਹੁਣ ਹੈਗਾ ਸਾਫ਼। ਤੇ ਬਾਕੀ ਰੇਟ ਵੀ ਆਲੂ ਦਾ ਅੱਪ ਹੋਇਆ ਹੋਇਆ। ਤੇ ਗਿੱਲੀ ਸਵਾਹ ਕਰਕੇ ਥੋੜ੍ਹੀ ਐਕਣ ਸੁਹਾਗਾ ਚੱਕਦਾ ਨਹੀਂ ਹੈਗਾ, ਮੰਨ ਲਓ ਜਿੱਥੇ ਢੇਰੀ ਲੱਗੀ ਹੁੰਦੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ, ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਤੇ ਉੱਧਰ ਵਾਹੀ ਦਾ ਕੰਮ ਵੀ ਚੱਲਦਾ ਆਪਣਾ, ਉਹ ਖੇਤ ਕਰਦੇ ਆ ਤਿਆਰ ਮਾਜਰੀ ਵਾਲੀ ਮੋਟਰ ਤੇ। ਬਾਕੀ ਸਵਾਹ ਆ ਜਾਵੇ ਫਿਰ ਖੰਡਾਉਣ ਲੱਗਦੇ ਆ। ਤੇ ਬਾਕੀ ਫਿਰ ਇਹ ਹੈਰੋ ਨਾਲ ਵਾਹ ਕੇ ਖੇਤ ਛੱਡ ਦਾਂਗੇ। ਬਾਕੀ ਆਲੂ ਦੇ ਰੇਟ ਬਾਰੇ ਵੀ ਦੱਸਦੇ ਆ ਕੀ ਰੇਟ ਰੂਟ ਚੱਲਦਾ, ਤੇ ਵੀਡੀਓ ਨਾਲ ਬਣੇ ਰਹੋ। ਲੈ ਲਿਆ ਜੀ ਬੀ ਆਪਾਂ 9208 ਦਾ ਲੈ ਆਏ। ਆਹ ਦੇਖੋ, ਇਹ ਲਿਆ ਆਪਾਂ 18 ਥੈਲੀਆਂ ਇੱਕ ਲਈਆਂ ਨੇ 9 ਕਿੱਲਿਆਂ ਦਾ, 7 ਕਿੱਲਿਆਂ ਦਾ ਇੱਕ ਲਿਆਏ, 16 ਕਿੱਲਿਆਂ ਦਾ ਬੀ ਲੈ ਲਿਆ ਆਪਾਂ। ਬਾਕੀ ਹਲੇ 1899 ਦਾ ਮਿਲ ਨਹੀਂ ਰਿਹਾ। ਤੇ ਬਾਕੀ 15 ਤਰੀਕ ਤੋਂ ਬਾਅਦ ਕਹਿੰਦੇ ਨੇ ਦੁਕਾਨਾਂ ਵਾਲੇ। ਬਾਕੀ ਜੇ ਉਹ ਮਿਲ ਗਿਆ ਫਿਰ ਉਹਦੇ ਬੀਜਾਂਗੇ। ਬਾਕੀ ਹਲੇ ਹੁਣ ਆਹ ਇਹਦੀ ਬਿਜਾਈ ਕਰਦੇ ਆ 9208 ਦੀ।
ਰੇਟ ਦੱਸ ਦੇ ਨਾਲ ਪੁੱਛ ਲੈ ਕਿ ਕਿੰਨਾ ਤੁਹਾਡੇ।
ਤੇ ਰੇਟ ਤੁਸੀਂ ਆਪਣੇ ਏਰੀਏ 'ਚ ਦੱਸਿਓ ਵੀ ਕੀ ਰੇਟ ਆ ਮੱਕੀ ਦਾ, ਜਿਵੇਂ 9208 ਹੋ ਗਈ, 1899, 1890। ਤੇ ਆਪਣੇ ਏਰੀਏ 'ਚ ਰੇਟ ਹੈਗਾ ਇਹ 2550 ਦੀ ਥੈਲੀ ਦਿੱਤੀ ਇਹਨਾਂ ਨੇ 9208 ਦੀ, ਤੇ 2200 ਦੀ ਕਹਿੰਦੇ ਨੇ 1899 ਦੀ, 1890 ਦੀ ਹੋਊਗੀ 2400, 2450 ਦੇ ਲਵੇ ਹੋਊਗੀ, ਵੀ ਇੰਨਾ ਕੁ ਰੇਟ ਆ। ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਕੀ ਰੇਟ ਆ ਮੱਕੀ ਦਾ। ਤੇ ਜਾ ਕੇ ਹੁਣ ਕਰਦੇ ਆ ਖੇਤ ਤਿਆਰ, ਕੱਲ੍ਹ ਨੂੰ ਜਾਂ ਪਰਸੋਂ ਨੂੰ ਫਿਰ ਬਿਜਾਉਂਦੇ ਆ ਮੱਕੀ ਇਹ ਜਿਹੜਾ ਲੈ ਕੇ ਆਏ ਆ ਬੀ। ਚੜ੍ਹਾਉਣ ਲੱਗੇ ਹੋਏ ਜੀ ਆਪਾਂ ਖਾਲ ਨੂੰ ਮਿੱਟੀ ਸੁਹਾਗੇ ਨਾਲ।
ਤੇ ਨਾਲ ਤਾਂ ਮੰਨ ਲਓ ਖਾਲ ਬਹੁਤ ਡੂੰਘਾ ਸੀ, ਥੋੜ੍ਹਾ ਜਿਹਾ ਭਰ ਜੂਗਾ ਮਿੱਟੀ ਪੈ ਕੇ, ਤੇ ਨਾਲੇ ਵੱਟਾਂ ਮਜ਼ਬੂਤ ਹੋ ਗਈਆਂ, ਫਿਰ ਜੀਰੀ ਵੇਲੇ ਮਿੱਟੀ ਲੱਗਦੀ ਨਹੀਂ। ਫਿਰ ਮੱਕੀ ਦੇ ਟਾਂਡੇ ਟੂੰਡੇ ਹੁੰਦੇ ਨੇ, ਉਹਦੇ ਕਰਕੇ ਆਪਾਂ ਮੱਕੀ ਦੀ ਬਿਜਾਈ ਤੋਂ ਪਹਿਲਾਂ ਹੀ ਮਿੱਟੀ ਚੜ੍ਹਾਉਣ ਲੱਗ ਗਏ ਖਾਲ ਤੇ, ਤੇ ਇੱਕ ਸਾਈਡ ਤੋਂ ਰਹਿੰਦਾ ਏ। ਬਾਕੀ ਸਵਾਹ ਦਾ ਕੰਮ ਵੀ ਚੱਲਦਾ ਏ, ਹਲੇ ਆਈ ਜਾਂਦੀਆਂ ਨੇ ਟਰਾਲੀਆਂ। ਬਾਕੀ ਚੜ੍ਹਾਉਂਦੇ ਆ ਮਿੱਟੀ। ਤੇ ਉੱਧਰ ਚੱਲਦਾ ਪਟਾਈ ਦਾ ਕੰਮ ਆਪਣਾ ਆਲੂ ਦਾ, 843 ਨਾਲ ਪੱਟ ਰਹੇ ਆ ਉੱਧਰ, ਉੱਧਰ ਜਾ ਕੇ ਵੀ ਦਿਖਾਉਂਦੇ ਆ ਤੁਹਾਨੂੰ। ਤੇ ਆਹ ਮਿੱਟੀ ਚੜ੍ਹਾ ਦਈਏ ਤੇ ਨਾਲੇ ਜਿਹੜੀ ਸਵਾਹ ਆਊਗੀ ਸ਼ਾਮ ਤੱਕ ਉਹ ਖੰਡਾ ਦਈਏ। ਤੇ ਬਾਕੀ ਆਹ ਪਲਾਟ 'ਚ ਹਲੇ ਆਪਾਂ ਅਗਲੇ ਸਾਲ ਨੂੰ ਸੁਟਾ ਲਾਂਗੇ। ਤੇ ਮੱਕੀ ਦਾ ਬੀਜ ਲਿਆ ਏ ਆਪਾਂ 9208 ਦਾ, 1899 ਦਾ ਮਿਲ ਨਹੀਂ ਰਿਹਾ, 15 ਤਰੀਕ ਤੋਂ ਬਾਅਦ ਕਹਿੰਦੇ ਨੇ। ਬਾਕੀ ਦੇਖੋ, ਮੁਸ਼ਕਲ ਆ ਕੰਮ ਜੇ ਮਿਲ ਜਾਵੇ। ਬਾਕੀ ਲੱਗਦੇ ਆ ਚੜ੍ਹਾਉਣ ਮਿੱਟੀ। ਲੱਗ ਗਈ ਸੁਹਾਗਾ ਮਾਰਨ ਖੇਤ ਨੂੰ, ਜਿਹੜੀ ਸਵਾਹ ਸਾਰੇ ਖੇਤ 'ਚ ਰਲ ਜੂਗੀ ਤੇ ਫੇਰ ਹੈਰੋ ਨਾਲ ਵਾਹੁੰਦੇ ਆ ਇਹਨੂੰ। ਤੇ ਜਿਹੜੀਆਂ ਟਰਾਲੀਆਂ ਹੋਰ ਆਉਣਗੀਆਂ ਸਵਾਹ ਦੀਆਂ ਨਾਲ ਹੁੰਦੇ, ਉਹ ਵੀ ਖੰਡਾਈ ਜਾਵਾਂਗੇ। ਤੇ ਖਾਲ ਦੇ ਆਪਣੀ ਮਿੱਟੀ ਚੜ੍ਹ ਗਈ ਤੇ ਸੁਹਾਗਾ ਲੱਗਿਆ, ਥੋੜ੍ਹੀ ਜਿਹੀ ਬੇਲ ਸੁਹਾਗੇ 'ਚ ਫਸ ਜਾਂਦੀ ਆ। ਚੱਲਦਾ 475। ਸਵਾਹ ਗਿੱਲੀ ਆ, ਟਰੈਕਟਰ ਸਲਿੱਪ ਮਾਰਨ ਲੱਗ ਜਾਂਦਾ। ਏਦਾਂ ਸੁਹਾਗਾ ਫਿਰ ਸਾਰੇ ਖੇਤ 'ਚ ਖੰਡੀ ਜਾਣੀ ਆ ਸਵਾਹ। ਮੰਨ ਲਓ ਕਿਤੇ ਜ਼ਿਆਦਾ ਪਈ ਆ, ਸੁਹਾਗੇ ਨੇ ਭਰ ਕੇ ਸਾਰੇ ਖੇਤ 'ਚ ਖੰਡਾ ਜਾਣੀ ਆ। ਚੱਲਦਾ ਕੰਮ ਕਾਰ ਵਧੀਆ। ਤੇ ਮੱਕੀ ਦੀ ਬਿਜਾਈ ਕਰਾਂਗੇ, ਪਾਵਾਂਗੇ ਵੀਡੀਓ। ਤੇ ਆਲੂ ਦੇ ਰੇਟ ਦੀ, ਰੇਟ ਹੋ ਗਿਆ 8 ਰੁਪਏ ਪਲੱਸ ਹੋ ਗਿਆ ਆਲੂ ਦਾ ਰੇਟ। ਤੇ ਆਲੂ ਦਾ ਰੇਟ ਵੀ ਉੱਠ ਖੜ੍ਹਿਆ। ਤੇ ਗ੍ਰੇਡਰ ਆ ਸਟੋਰ ਵੀ ਚੱਲ ਪੈਣੇ ਨੇ 15 ਕੁ ਤਰੀਕ ਤੋਂ। ਸਾਡੇ ਏਰੀਏ ਤਾਂ ਗ੍ਰੇਡਰ ਚੱਲਣ ਲੱਗ ਗਏ ਤਕਰੀਬਨ, ਮੈਨੂੰ ਲੱਗਦਾ ਮਾਲ ਵੀ ਸਟੋਰਾਂ 'ਚ ਲੱਗਣ ਲੱਗ ਗਿਆ ਹੋਣਾ ਏ। ਬਾਕੀ ਵੀਡੀਓ ਪੂਰੀ ਦੇਖਿਆ ਕਰੋ ਤੇ ਖੇਤੀਬਾੜੀ ਦੇ ਕੰਮ ਦੀ ਆਪਾਂ ਵੀਡੀਓ ਪਾਉਂਦੇ ਆ। ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਮੱਕੀ ਦੇ ਬੀਜ ਦਾ ਕੀ ਰੇਟ ਆ, ਵੀ ਮਿਲ ਰਹੀ ਆ ਜਾਂ ਨਹੀਂ ਮਿਲ ਰਹੀ। ਜ਼ਰੂਰ ਕਮੈਂਟ ਕਰਿਓ ਕਿਸਾਨ ਭਰਾ।
ਚੱਲਦਾ ਜੀ ਪਟਾਈ ਦਾ ਕੰਮ ਆਪਣਾ ਇੱਧਰ, ਤੇ ਕਰ ਦੇਣਗੇ ਅੱਜ ਉਹੀ 150, 175 ਬੋਰੀ। ਬਾਕੀ ਠੇਕੇਦਾਰ ਨੂੰ ਮਿਲੋ। ਖੇਤ ਗਿੱਲਾ ਹਲੇ ਵੀ, ਹੈ ਨਾ?
माटी पूरा अभी काला काला।
ये देख रहे हैं सरदार जी, कितना है माटी?
इधर ले आ, इधर।
ਚੱਲ ਇਹਦਾ ਆਊਗੀ ਉਹ ਗਿੱਲੇ ਕਰਕੇ ਮਾੜੀ ਮੋਟੀ। ਬਾਕੀ ਉਰੇ ਰਹਿੰਦਾ ਆਪਣਾ ਮੰਨ ਲਓ 2, 2.5, 3, 3 ਕਿੱਲਿਆਂ ਦਾ ਗੇੜ ਰਹਿੰਦਾ ਹੋਊਗਾ, ਦੋ ਦਾ, 2, 2.5, 3 ਦਾ। ਬਾਕੀ ਚੱਲਦੀ ਆ ਪਟਾਈ ਜੋਰਾਂ ਤੇ, ਤੇ ਉੱਧਰ ਆਪਣਾ ਵਾਹੀ ਬੂਹੀ ਦਾ ਵੀ ਕੰਮ ਚੱਲਦਾ ਏ। ਠੇਕੇਦਾਰ ਇਹ ਪੱਟ ਰਿਹਾ ਸਵੇਰ ਦਾ ਆਲੂ। 843 ਇਹਨੂੰ ਆਪਾਂ ਦਿੱਤਾ ਹੋਇਆ 4x4, ਤੇ ਐਂਟਰ ਨਾਲ ਆਪਾਂ ਸਵਾਹ ਖੰਡਾ ਰਹੇ ਹਾਂ, ਵੀਡੀਓ 'ਚ ਤੁਸੀਂ ਦੇਖਿਆ ਹੀ ਆ। ਤੇ ਬਾਕੀ ਝਾੜ ਕਰੋ ਚੈੱਕ ਵੀ ਕਿਵੇਂ ਆ। ਸਾਈਜ਼ ਵਧੀਆ ਆਲੂ ਦਾ, ਥੋੜ੍ਹੀ ਜਿਹੀ ਮਿੱਟੀ ਦੀ ਪ੍ਰੋਬਲਮ ਆ, ਉਹ ਵੀ ਮੀਂਹ ਪੈ ਗਿਆ ਉਹਦੇ ਕਰਕੇ ਗਿੱਲੀਆਂ ਹੋ ਗਈਆਂ ਵੱਟਾਂ। ਬਾਕੀ ਉੱਪਰੋਂ ਚਿੱਟੀਆਂ ਤਾਂ ਹੋ ਚੱਲੀਆਂ, ਵਿੱਚੋਂ ਵੱਟਾਂ ਗਿੱਲੀਆਂ ਨੇ। ਬਾਕੀ ਰੇਟ ਆਲੂ ਦਾ ਹੈਗਾ 8.25 ਰੁਪਈਏ ਦੇ ਲਵੇ ਹੈਗੇ, ਉੱਠਿਆ ਹੋਇਆ ਰੇਟ ਤਾਂ ਪੂਰਾ। ਮਿੱਟੀ ਗਿੱਲੇ ਕਰਕੇ ਆ ਮਿੱਟੀ। ਮਿੱਟੀ ਦਾ ਆਉਣੀ ਉਹ ਪਤਾ, ਉਹਦਾ ਜਮਾ ਹੀ ਜੇ ਸਮੈਲ ਆ ਉੱਕਣ ਪੱਟਣਾ ਹੈ ਗਰਦ ਉੱਡਦੇ, ਉਹ ਫੇਰ ਹੁੰਦਾ।
एक हफ्ता लगेगा।
ਹਾਂ, ਉਹ ਜਮਾ ਹੀ ਸੁੱਕਾ ਚਾਹੀਦਾ ਵੱਟ ਵੀ ਗਰਦ ਉੜੇ ਜਮਾ, ਮਿੱਟੀ ਨਾ ਆਵੇ।
फिर एक हफ्ता लगेगा।
ਇਹ ਤਾਂ ਹੁਣ ਇੱਕਣੇ ਚੱਲਣੀ ਆ ਯਾਰ ਪਟਾਈ, ਜਦ ਤੋਂ ਸ਼ੁਰੂ ਹੋਈ ਆ, ਜਦ ਤੋਂ ਇੱਕਣੇ ਮਿੱਟੀ ਆਉਂਦੀ ਆ।
जिसका रेता वाला होगा उसका ठीक होगा।
ਬਾਕੀ ਵਪਾਰੀ ਦੇਖਦਾ, ਇਹ ਆਇਆ ਹੋਇਆ ਆਪਣਾ ਯੂਪੀ ਚੋਂ, ਕੰਪਨੀ ਵਾਲਿਆਂ ਦਾ ਬੰਦਾ ਆਪਣੇ ਨਾਲੇ ਹੁੰਦਾ, ਜਿਹੜਾ ਆਪਾਂ ਮਾਲ ਖਰੀਦਦੇ ਆ, ਇਹ ਫਿਰ ਚੈੱਕ ਚੁੱਕ ਕਰਦਾ, ਸੈਂਪਲ ਲਾਉਂਦਾ ਆਪ। ਲੈ ਕੇ ਆਉਂਦੇ ਆ ਟਰਾਲੀ ਜੀ ਹੁਣ ਜਾ ਕੇ, ਰਹਿ ਗਈ ਇੱਕ ਫਾਂਟ ਚੁਗਣ ਤੋਂ, ਜਾਨੂੰ ਇਹਨਾਂ ਨੇ ਚੁਗ ਦੇਣਾ ਆਲੂ। ਤੇ ਬਾਕੀ ਟਾਂਕਾ ਵੀ ਲਾ ਰਿਹਾ ਬੰਦਾ, ਫਿਰ ਕਰਾਉਂਦੇ ਆ ਲੋਡ। 150, 175 ਬੋਰੀ ਹੋਊਗੀ। ਤੇ ਬਾਕੀ ਹਵਾ ਬਹੁਤ ਤੇਜ਼ ਚੱਲਦੀ ਆ, ਠੰਡੀ ਹਵਾ ਚੱਲਦੀ ਆ ਪੂਰੀ। ਤੇ ਕੋਰਾ ਪੈ ਰਿਹਾ, ਸਵੇਰੇ ਵੀ ਕੋਰੇ ਦੀ ਸੰਭਾਵਨਾ ਹੋਊਗੀ, ਮੌਸਮ ਸਾਫ਼ ਆ ਤੇ ਪਛਵਾ ਫੁੱਲ ਤੇਜ਼ ਚੱਲ ਰਹੀ ਆ। ਬਾਕੀ ਆ ਲਹਿਦਾ ਪਾ ਰਹੇ ਨੇ ਬੰਦੇ, ਜਿਹੜਾ ਮੰਨ ਲਓ 40 ਤੋਂ ਹੇਠਾਂ ਹੇਠਾਂ ਵਾਲਾ ਰਹਿ ਜਾਂਦਾ ਆਲੂ, ਇਹ ਲਹਿਦਾ ਗ੍ਰੇਡ ਕਰਾ ਕੇ ਬੀ ਰੱਖ ਲਾਂਗੇ। ਬਾਕੀ ਚਿਪਸੋਨਾ 1 ਤੇ ਆਪਾਂ ਕਰਾਤੀ ਤੀ ਸਪਰੇਅ ਕੱਲ੍ਹ, ਉਹਦੀ ਪਟਾਈ ਕਰਾਂਗੇ 20-25 ਤਰੀਕ ਤੋਂ ਬਾਅਦ।
ਤੇ ਮੱਕੀ ਦੀ ਬਿਜਾਈ ਕਰਦੇ ਆ ਸ਼ੁਰੂ ਨਾਲ ਹੁੰਦੇ। ਮੌਸਮ ਹੋ ਗਿਆ ਸਾਫ਼ ਹੁਣ, ਹੁਣ ਮੀਂਹ ਦੀ ਕੋਈ ਸੰਭਾਵਨਾ ਨਹੀਂ। ਵਿੱਚ ਨੂੰ 15 ਕੁ ਤਰੀਕ ਦਾ ਦਿਖਾਉਂਦਾ ਹੈ ਮਾੜਾ ਮੋਟਾ, ਬਾਕੀ ਦੇਖੋ ਪਊਗਾ ਜਾਂ ਨਹੀਂ ਪੈਂਦਾ। ਬਾਕੀ ਝਾੜ ਵਧੀਆ ਆਲੂ ਦਾ ਪੂਰਾ। ਬਾਕੀ ਇੱਥੇ ਆਪਣਾ ਰਹਿ ਗਿਆ 2.5-3 ਕਿੱਲੇ, ਉਰੇ ਰਹਿ ਗਏ ਮੰਨ ਲਓ 10 ਕਿੱਲੇ ਖੜੇ ਨੇ ਹਿਮਾਲਣੀ ਦੇ। ਚਿਪਸੋਨਾ 1 ਦੇ ਖੜੇ ਨੇ 5 ਕਿੱਲੇ ਜਿਹੜੇ ਪਟਾਈ ਹੋਣ ਤੋਂ ਰਹਿੰਦੇ ਨੇ। ਬਾਕੀ LR ਖੜਾ ਏ ਤੇ ਇੱਕ ਨਵਾਂ ਹੀ ਬੀ ਲਾਇਆ ਹੋਇਆ, ਜਿਹੜੀ ਆਪਾਂ ਅੱਗੇ ਵੀਡੀਓ ਵੀ ਪਾਈ ਤੀ। ਬਾਕੀ ਉਹ ਰਹਿੰਦਾ ਏ ਪੱਟਣ ਤੋਂ। ਤਕਰੀਬਨ ਸਾਡੇ ਏਰੀਏ 'ਚ ਲਵੀ ਲੱਗ ਚੱਲਿਆ ਕੰਮ ਆਲੂ ਦੀ ਪਟਾਈ ਦਾ, ਤੇ ਮੱਕੀ ਦੀ ਬਿਜਾਈ ਵੀ ਸ਼ੁਰੂ ਹੋ ਗਈ। ਤੇ ਬਾਕੀ ਜਿਹੜੇ ਕਿਸਾਨਾਂ ਨੇ ਆਲੂ ਪੱਟ ਲਿਆ, ਪੂਰਾ ਕੰਮ ਜ਼ੋਰਾਂ ਤੇ ਚੱਲ ਪੈਣਾ ਮੱਕੀ ਦੀ ਬਿਜਾਈ ਦਾ ਵੀ। ਛੇਤੀ ਲਾਹ ਟਾਂਕਾ ਫਿਰ, ਲੋਡ ਕਰੀਏ, ਲੋਡ ਕਰੀਏ, ਠੰਡਾ ਹਵਾ ਚੱਲਦਾ ਵਾ ਠੰਡਾ। ਮੋਟੂ।
कोई बात नहीं रहता है, ठंडा हमको कहाँ लग रहा है, देखिए तो।
ਤੁਸੀਂ ਕੰਮ ਕਰਦੇ ਹੋ ਯਾਰ, ਤੁਹਾਨੂੰ ਤਾਂ ਨਹੀਂ ਲੱਗਦਾ। ਠੇਕੇਦਾਰ, ਠੰਡ ਹੈਗੀ ਹੈ ਨਾ?
ठंड नहीं।
ਹਵਾ ਯਾਰ, ਹਵਾ ਨਾ ਚੱਲੇ ਫਿਰ ਠੰਡ ਨਹੀਂ ਲੱਗਦਾ, ਫਿਰ ਨਿੱਘਾ ਰਹੇਗਾ ਦਿਨ।
फिर ठंडी कुछ नहीं।
ਉਹ ਵੀ ਬੰਦੇ ਆਪਣੀ ਲੱਗੇ ਹੋਏ ਨੇ ਨਾਲ ਦੋ, ਉੱਧਰ ਨੂੰ ਜਾਂਦੇ ਸੀ ਮੋਨੂ ਹੁਣੀ।
कल भी है ऐसा ही।
ਮੋਨੂ ਹੁਣੀ ਉੱਧਰ ਜਾਂਦੇ ਸੀ।
हाँ, मोनू गया था, गया।
ਉਹ ਦੂਏ ਪਾਸੇ ਵੀ ਗਏ ਹੋਣਗੇ ਵੱਢਣ, ਹੈਂ? ਅੱਛਾ। ਬਾਕੀ ਸਵਾਹ ਦੀਆਂ ਟਰਾਲੀਆਂ ਸਟਾਉਣੇ ਆ ਹੋਰ, ਫਿਰ ਉਹ ਖੇਤ ਦੀ ਵਾਹੀ ਕਰਦੇ ਆ ਤੇ ਦੂਈ ਮੋਟਰ ਤੇ ਆਪਾਂ ਕਰਿਆ ਤੀ ਵਾਹੀ। ਕੱਲ੍ਹ ਨੂੰ ਆਪਾਂ ਕਰ ਦੇਣਾ 16 ਕਿੱਲੇ ਤਿਆਰ ਕਰ ਦੇਣਾ ਮੱਕੀ ਦੀ ਬਿਜਾਈ ਨੂੰ। ਤੇ ਬਾਕੀ ਦੂਏ ਪਾਸੇ ਵੀ ਵਾਹੀ ਦਾ ਕੰਮ ਚੱਲਦਾ ਹੈ ਦੂਈ ਮੋਟਰ ਤੇ ਵੀ। ਤੇ ਵੀਡੀਓ ਵੱਧ ਤੋਂ ਵੱਧ ਦੇਖਦੇ ਰਹੋ ਤੇ ਆਪਾਂ ਜਾਣਕਾਰੀ ਦਿੰਦੇ ਰਹਾਂਗੇ ਆਲੂ ਦੇ ਰੇਟ ਰੂਟ ਬਾਰੇ ਵੀ। ਤੇ